ਮੂਸੇਵਾਲੇ ਦਾ ਉਨਾਹਠ ਗਿਆਰਾਂ ਅੱਜ ਫੇਰ ਬਣਿਆ ਖਿੱਚ ਦਾ ਕੇਂਦਰ। ਉਨਾਹਠ ਗਿਆਰਾਂ ਤੇ ਪੁੱਤ ਮੂਸੇਵਾਲੇ ਨੂੰ ਨਾ ਦੇਖ ਕੇ ਮਾਤਾ ਚਰਨ ਕੌਰ ਹੋਏ ਭਾਵੁਕ। ਮੂਸੇਵਾਲਾ ਦੇ ਪਿੰਡ ਮੂਸਾ ਵਿੱਚ ਅੱਜ ਕੱਢੇ ਗਏ ਨਗਰ ਕੀਰਤਨ ਵਿੱਚ ਮੂਸੇਵਾਲੇ ਦਾ ਉਨਾਹਠ ਗਿਆਰਾਂ ਟਰੈਕਟਰ ਸਜਾਇਆ ਗਿਆ। ਇਸ ਮੌਕੇ ਉਨਾਹਠ ਗਿਆਰਾਂ ਨੂੰ ਦੇਖ ਕੇ ਮਾਤਾ ਚਰਨ ਕੌਰ ਭਾਵੁਕ ਹੋ ਗਈ। ਦੱਸ ਦਈਏ ਕਿ ਮੂਸਾ ਪਿੰਡ ਵਿੱਚ ਗੁਰਪੁਰਬ ਮੌਕੇ ਨਗਰ ਕੀਰਤਨ ਵਿੱਚ ਸਿੱਧੂ ਮੂਸੇਵਾਲਾ ਖੁਦ ਆਪਣਾ ਉਨਾਹਠ ਗਿਆਰਾਂ ਟਰੈਕਟਰ ਲੈ ਕੇ ਜਾਂਦਾ ਹੁੰਦਾ ਸੀ, ਪਰ ਹੁਣ ਸਿੱਧੂ ਦੇ ਸਰੀਰਕ ਤੌਰ ਤੇ ਸਾਡੇ ਵਿਚਕਾਰ ਨਾ ਹੋਣ ਤੇ ਸਿੱਧੂ ਦਾ ਉਨਾਹਠ ਗਿਆਰਾਂ ਟਰੈਕਟਰ ਨਗਰ ਕੀਰਤਨ ਦੇ ਲਈ ਸਜਾਇਆ ਗਿਆ। ਨਗਰ ਕੀਰਤਨ ਜਦ ਮੂਸੇਵਾਲੇ ਦੀ ਹਵੇਲੀ ਅੱਗੇ ਪਹੁੰਚਿਆ ਤਾਂ ਪੁੱਤ ਦਾ ਉਨਾਹਠ ਗਿਆਰਾਂ ਦੇਖ ਕੇ ਮਾਤਾ ਚਰਨ ਕੌਰ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਵਹਿ ਤੁਰੇ। ਸਿੱਧੂ ਪਰਿਵਾਰ ਵੱਲੋਂ ਸੰਗਤਾਂ ਦੇ ਲਈ ਭੰਡਾਰਾ ਲਗਾਇਆ ਗਿਆ। ਇਸ ਮੌਕੇ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਨੇ ਕੀ ਕੁਝ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ ਬੇਟਾ, ਅੱਜ ਗੁਰਪੁਰਬ ਦੇ ਸੰਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਹੀ ਸਾਰੇ ਨਗਰ ਵੱਲੋਂ ਰਲ ਮਿਲ ਕੇ ਨਗਰ ਕੀਰਤਨ ਕੱਢਿਆ ਜਾਂਦਾ ਹੈ। ਤਾਂ ਜਿਸ ਦੇ ਨਾਲ ਇੱਕ ਜਿੱਥੇ ਧਾਰਮਿਕ ਸ਼ਰਧਾ ਦੀ ਪੂਰਤੀ ਹੁੰਦੀ ਹੈ, ਉੱਥੇ ਸਾਰਾ ਨਗਰ ਇੱਕ ਵਿਸ਼ੇਸ਼ ਰੰਗ ਦੇ ਵਿੱਚ ਗੁਰੂ ਦੇ ਆਸ਼ਿਆਂ ਦੇ ਉੱਤੇ ਮੁਤਾਬਕ ਚੱਲਦਾ ਹੋਇਆ ਨਜ਼ਰ ਆਉਂਦਾ ਹੈ। ਹਰ ਇਨਸਾਨ ਨਗਰ ਕੀਰਤਨ 'ਚ ਸ਼ਾਮਲ ਹੋ ਕੇ ਆਪਣੇ ਆਪ ਨੂੰ ਵਡਭਾਗੀ ਸਮਝਦਾ ਹੈ। ਤੋ ਅੱਜ ਬੜਾ ਸਕੂਨ ਮਿਲਿਆ, ਮਹਾਰਾਜ ਦੇ ਦਰਸ਼ਨ ਹੋਏ ਸਵੇਰੇ ਸਵੇਰੇ।